Bathinda ਦੇ ਪੌਸ਼ area Model Town Phase 1 ਵਿੱਚ ਰਾਤੀ ਇੱਕ ਘਰ ਵਿੱਚ ਚੋਰੀ ਹੋ ਗਈ। ਇਸ ਮੌਕੇ ਤੇ ਚੋਰ 20 ਤੋਂ 22 ਤੋਲੇ ਸੋਨਾ ਅਤੇ ਕੁਝ ਨਕਦੀ ਲੈ ਕੇ ਫਰਾਰ ਹੋ ਗਏ। ਮਕਾਨ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਮਿਸਤਰੀ ਲੱਗੇ ਹੋਏ ਹਨ। ਕੱਲ੍ਹ ਕੁਝ ਕਬਾੜੀਏ ਪੁਰਾਣਾ ਲੋਹਾ ਲੈਣ ਲਈ ਆਏ ਸਨ। ਇਹ ਘਟਨਾ ਰਾਤ 12 ਵਜੇ ਤੋਂ 2 ਵਜੇ ਵਿਚਕਾਰ ਦੀ ਹੈ। ਉਹਨਾਂ ਨੂੰ ਕਬਾੜੀਆਂ ਤੇ ਸ਼ੱਕ ਹੈ।
ਮਾਡਲ ਟਾਊਨ ਫੇਸ 1 ਜੀ।
ਕੀ ਗੱਲ ਹੋਈ ਘਟਨਾ ਵਾਪਰੀ?
ਘਟਨਾ ਕੀ ਹੈ ਜੀ, ਰਾਤੀ 12:30 ਵਜੇ ਸੁੱਤੇ ਹਾਂ ਜੀ। ਸਵੇਰੇ 2 ਕੁ ਵਜੇ ਮੇਰੇ ਮਦਰ ਉੱਠੇ ਹੈ। ਮੰਮਾ ਕਹਿੰਦੇ ਵੀ ਸ਼ਾਇਦ ਲਾਈਟ ਜਗ ਰਹੀ ਹੈ ਕਿਤੇ, ਮੈਂ ਜਗਾਈ ਹੋਊਗੀ। ਫਿਰ ਸੋ ਗਏ ਉਹ। 3 ਕੁ ਵਜੇ ਮੈਂ ਉੱਠਿਆ, ਜਦੋਂ ਦੇਖਿਆ ਵੀ ਕਮਰਿਆਂ ਦੀ ਲਾਈਟਾਂ ਜਗੀਆਂ ਵੀਆਂ। ਮੈਂ ਭੱਜ ਕੇ ਉੱਠ ਮੰਮੀ ਨੂੰ ਉਠਾਇਆ, ਮੰਮਾ ਉੱਠ ਕੇ ਭੱਜ ਕੇ ਬਾਹਰ ਨੂੰ ਆਏ। ਉਹ ਕਹਿੰਦੇ ਵੀ ਮੈਂ ਤਾਂ ਲੱਗਦਾ ਵੀ ਪਰਸ ਮੇਰਾ ਉੱਧਰ ਪਿਆ। ਪਰਸ ਦੇਖਿਆ, ਪਰਸ ਉੱਥੇ ਹੈ ਨਹੀਂ ਸੀਗਾ ਜੀ। ਫਿਰ ਅਸੀਂ PCR ਨੂੰ ਬੁਲਾ ਲਿਆ, ਉਹਨਾਂ ਨੇ ਵੀ ਚੈੱਕ ਕੀਤਾ, ਪਰਸ ਨਹੀਂ ਮਿਲਿਆ ਸਾਨੂੰ। ਪਰਸ 'ਚ ਕਾਫੀ ਕੁਛ ਸੀਗਾ ਜੀ। ਐਕਚੁਅਲੀ ਮੇਰੀ ਭਾਣਜੀ ਦਾ ਵਿਆਹ ਹੁਣੀ ਹੋ ਕੇ ਹਟਿਆ, ਤਾਂ ਗੋਲਡ ਸੀਗਾ, 20-22 ਤੋਲੇ ਗੋਲਡ ਸੀਗਾ, 50,000 ਰੁਪਇਆ ਕੈਸ਼ ਸੀ, ਕਿਉਂਕਿ ਮੇਰੇ ਘਰ ਕੰਮ ਚੱਲ ਰਿਹਾ, ਮਿਸਤਰੀਆਂ ਨੂੰ ਪੈਸੇ ਦੇਣੇ ਸੀਗੇ ਤੇ ਇੱਕ ਸਮਾਨ ਲਿਆਉਣਾ ਸੀ, ਤਾਂ ਕਰਕੇ ਮੈਂ ਪੈਸੇ ਕਢਾ ਕੇ ਲਿਆਇਆ ਸੀ।
ਕਿੰਨੇ ਕੁ ਵਜੇ ਦੀ ਘਟਨਾ ਦਾ?
ਇਹ ਮੇਰੇ ਹਿਸਾਬ ਨਾਲ ਜੀ 12:30 ਤੋਂ ਲੈ ਕੇ ਜੀ 2 ਵਜੇ ਦੇ ਵਿੱਚ ਵਿੱਚ ਘਟਨਾ ਹੋਈ ਹੈ।
ਤੁਹਾਨੂੰ ਕਿੰਨੇ ਵਜੇ ਪਤਾ ਲੱਗ ਗਿਆ?
ਮੰਮੀ ਨੇ ਮੇਰੇ ਨੇ 2 ਵਜੇ ਦੇਖਿਆ ਸੀ ਵੀ ਲਾਈਟ ਜਗ ਰਹੀ ਹੈ। 3 ਕੁ ਵਜੇ ਮੈਂ ਉੱਠ ਕੇ ਬਾਥਰੂਮ ਕੀਤਾ, ਤਾਂ ਮੈਨੂੰ ਤਾਂ ਕਨਫਰਮ ਹੀ ਹੋ ਗਿਆ ਵੀ ਲਾਈਟਾਂ ਜਗ ਕਿਵੇਂ ਰਹੀਆਂ।
ਕੋਈ ਸ਼ੱਕ ਜਾਂਦਾ ਵੀ ਕੋਈ?
ਸ਼ੱਕ ਹੈ ਵੀ ਕੱਲ ਕਬਾੜੀਏ ਆਏ ਸੀ ਜੀ, ਮੇਰੇ ਕੋਲ ਸਮਾਨ ਸਮੂਨ ਲੈ ਕੇ ਗਏ ਆ ਲੋਹੇ ਦਾ, ਪੰਜ ਛੇ ਮੁੰਡੇ ਆਏ ਸੀਗੇ, ਉਹਨਾਂ ਤੇ ਮੈਨੂੰ ਜ਼ਿਆਦਾ ਸ਼ੱਕ ਹੈ, ਕਿਉਂਕਿ ਮੇਰੇ ਘਰੇ ਸਾਲ ਹੋ ਗਿਆ ਕੰਮ ਚੱਲਦੇ ਨੂੰ, ਐਦਾਂ ਦੀ ਕੋਈ ਘਟਨਾ ਹੋਈ ਨਹੀਂ।
ਕੋਈ CCTV ਵਗੈਰਾ ਲੱਗੇ ਸੀ ਆਪਣੇ ਕੈਮਰੇ?
ਨਹੀਂ ਜੀ, ਨਹੀਂ।
ਤੇ ਹੁਣ ਪੁਲਿਸ ਆਸ-ਪਾਸ ਦੇਖ ਰਹੀ ਹੈ CCTV?
ਹਾਂਜੀ ਹਾਂ, ਪੁਲਿਸ ਵਾਲੇ ਆਏ ਆ ਜੀ, ਸਵੇਰੇ ਵੀ ਆਏ ਸੀ PCR ਵਾਲੇ, ਦੋ ਹੁਣ ਆਏ ਆ ਜੀ। ਇੱਕ ਤਾਂ ਮੇਰੇ ਖਿਆਲ ਪ੍ਰੀਤਮ ਸਿੰਘ ਆਏ ਆ, ਉਹ ਦੇਖ ਰਹੇ ਆ ਕੈਮਰੇ, ਆਸੇ ਪਾਸੇ ਦੇਖਦੇ ਆ ਕਿੰਨਾ ਕੋਲੇ ਹੈਗੇ।
ਥਾਣਾ ਸਿਵਲ ਲਾਈਨ ਦੇ SHO Harjot Singh ਦਾ ਕਹਿਣਾ ਹੈ ਕਿ ਸਾਨੂੰ ਇਤਲਾਹ ਮਿਲੀ ਹੈ ਕਿ ਮਾਡਲ ਟਾਊਨ ਫੇਸ 1 ਵਿੱਚ ਰਾਤੀ ਚੋਰੀ ਹੋਈ ਹੈ, ਜਿਸ ਨੂੰ ਲੈ ਕੇ ਸਾਡੀਆਂ ਪੁਲਿਸ ਪਾਰਟੀਆਂ ਵੱਲੋਂ CCTV ਕੈਮਰੇ ਖੰਗਾਲੇ ਜਾ ਰਹੇ ਹਨ।
ਹਾਂਜੀ, ਇਹ ਸਾਨੂੰ ਇੱਕ ਕੰਪਲੇਂਟ ਆਈ ਸੀ ਅੱਜ ਸਵੇਰ LIG quarter ਵਿਕਾਸ ਕੁਮਾਰ ਜੀ ਵੱਲੋਂ ਵੀ ਸਾਡੇ ਘਰ ਵਿੱਚ ਚੋਰੀ ਹੋਈ ਆ। ਉਹ ਮੌਕੇ ਤੇ ਸਾਡੇ ਡਿਊਟੀ ਅਫਸਰ ਤੇ PCR party ਵੱਲੋਂ ਜਿਹੜਾ ਜਾ ਕੇ ਮੌਕਾ ਦੇਖਿਆ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਸਾਡੇ ਜਿਹੜਾ ਕੋਈ ਸੋਨੇ ਦੇ ਗਹਿਣੇ ਤੇ ਕੁਝ ਕੈਸ਼ ਜਿਹੜਾ ਚੋਰੀ ਹੋਇਆ, ਜਿਸ ਤੇ ਜਿਹੜਾ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਜਿਹੜਾ ਪਹੁੰਚ ਕੇ ਜਿਹੜੀ ਹੈਗੀ ਸਾਰੀ ਛਾਣਬੀਨ ਕਰ ਰਹੀ ਹੈ ਤੇ ਇਹਦੇ ਅਸੀਂ ਜਿਹੜਾ ਸਟੇਟਮੈਂਟ ਜਿਹੜੀ ਆ ਉਹਨਾਂ ਦੀ ਰਿਕਾਰਡ ਕਰਕੇ ਤੇ FIR register ਕਰ ਰਹੇ ਹਾਂ ਤੇ ਜਿਹੜੀਆਂ ਸਾਡੀਆਂ ਟੀਮਾਂ ਇਹ ਤੇ ਜਿਹੜੀਆਂ CCTV ਤੇ ਕੰਮ ਕਰ ਰਹੀਆਂ।
ਇੱਕ ਉਹ ਕਬਾੜੀਆਂ ਦੀ ਗੱਲ ਕਰਦੇ ਸੀ, ਕਬਾੜੀ ਆਏ ਸੀ, ਉਹਨਾਂ ਦੇ ਸ਼ੰਕਾ ਜਤਾਉਂਦੇ।
ਹਾਂਜੀ, ਇਹ ਕਹਿੰਦੇ ਸੀ ਕਿਉਂਕਿ ਇਹ ਕੰਮ ਇਹਨਾਂ ਦੇ ਘਰੇ ਕੰਸਟਰਕਸ਼ਨ ਦਾ, ਇਹਨਾਂ ਨੇ ਰੈਨੋਵੇਸ਼ਨ ਦਾ ਕੰਮ ਚਲਾਇਆ ਹੋਇਆ ਤੇ ਕੱਲ ਇਹਨਾਂ ਨੇ ਕੋਈ ਕਬਾੜ ਦਾ ਜਿਹੜਾ ਸਮਾਨ ਚੁਕਾਇਆ ਸੀ ਬੰਦਿਆਂ ਨੂੰ, ਕੋਈ ਪਿਕਅਪ ਤੇ ਆਏ ਸੀਗੇ। ਅਸੀਂ ਸਾਰੇ ਐਂਗਲਾਂ ਤੇ ਜਿਹੜਾ ਜੋ ਵੀ ਇਨਫੋਰਮੇਸ਼ਨ ਸਾਨੂੰ ਆਸੇ-ਪਾਸਿਓਂ ਹਿਊਮਨ ਇੰਟੈਲੀਜੈਂਸ ਤੋਂ ਤੇ CCTV footage ਤੋਂ ਕਲੈਕਟ ਹੋ ਰਹੀ ਹੈ, ਉਹ ਤੇ ਵਰਕ ਕਰਕੇ ਅਸੀਂ ਜਲਦੀ ਇਹਨੂੰ ਟਰੇਸ ਕਰ ਲਾਂਗੇ।
ਕਿੰਨਾ ਕੁ ਸੋਨਾ ਸੀ ਜਾਂ ਕੈਸ਼ ਕਿੰਨਾ ਕੁ ਸੀ?
ਉਹ ਹਜੇ ਜਿਹੜਾ ਚੈੱਕ ਕਰਕੇ ਪ੍ਰੋਪਰ ਦੱਸ ਰਹੇ ਵੀ ਜਿਹੜਾ ਸਾਡਾ ਕਿੰਨਾ ਸੀਗਾ ਕੈਸ਼, ਕਰੀਬ ਕਹਿ ਰਹੇ ਵੀ 30-40 ਹਜ਼ਾਰ ਰੁਪਏ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।